ਰੈਡੀ। ਪ੍ਰਤੱਖ ਰੂਪ ਵਿੱਚ ਆਮ ਲੋਕਾਂ ਦੀ ਨਿਗਾਹ ਵਿੱਚ ਕਾਲਜ ਨੌਜਵਾਨ ਮੁੰਡੇ-ਕੁੜੀਆਂ ਲਈ ਮੌਜ ਮੇਲੇ ਵਾਲਾ ਸਥਾਨ ਹੀ ਹੁੰਦਾ ਹੈ ਡੰਡੀ। ਕਈ ਵਾਰ ਰੱਜੇ-ਪੁੱਜੇ ਘਰਾਂ ਦੇ ਨੌਜਵਾਨਾਂ ਦਾ ਸਿਰਫ਼ ਅਤੇ ਸਿਰਫ਼ ਘੁੰਮਣ-ਫਿਰਨ ਦਾ ਸ਼ੌਕ ਪੂਰਾ ਕਰਨ ਤਹਿਤ ਦਾਖ਼ਲਾ ਲੈ ਲੈਣਾ ਇਸ ਸੱਚਾਈ ਨੂੰ ਪ੍ਰਮਾਣਿਤ ਵੀ ਕਰ ਦਿੰਦਾ ਹੈ ਡੰਡੀ। ਕਿਸੇ ਵੀ ਵਿੱਦਿਅਕ ਅਦਾਰੇ ਦਾ ਗੇਟ ਲੰਘਣ ਸਮੇਂ ਕਿਸੇ ਵੀ ਵਿਦਿਆਰਥੀ ਨੂੰ ਨਹੀਂ ਪਤਾ ਹੁੰਦਾ ਕਿ ਸਿੱਖਿਆ ਦਾ ਇਹ ਸਥਾਨ ਕਿਵੇਂ ਹੋਂਦ ਵਿੱਚ ਆਇਆ ਸੀ ਡੰਡੀ। ਕਿੰਨੇ ਹੀ ਸੂਝਵਾਨ ਲੋਕਾਂ ਦੀ ਦੂਰ ਦ੍ਰਿਸ਼ਟੀ, ਜਿਨ੍ਹਾਂ ਨੂੰ ਮਨੁੱਖੀ ਜੀਵਨ ਨੂੰ ਸੁਚਾਰੂ ਬਣਾਉਣ ਲਈ ਅੰਤਾਂ ਦਾ ਫਿਕਰ ਸੀ, ਇਹ ਉਹਨਾਂ ਦੀ ਮਿਹਨਤ ਸਦਕਾ ਹੋਂਦ ਵਿੱਚ ਆਏ ਡੰਡੀ। ਅਸਲ ਵਿੱਚ ਵਿੱਦਿਅਕ ਅਦਾਰੇ ਹੀ ਗਿਆਨ ਦਾ ਉਹ ਸੋਮਾ ਹਨ ਜੋ ਸਮਾਜ ਨੂੰ ਬਿਹਤਰ ਅਤੇ ਮਨੁੱਖੀ ਦਿਮਾਗ ਨੂੰ ਤਰਕ ਦੇ ਆਧਾਰ ਉੱਤੇ ਸੋਚਣ ਦਾ ਬਲ ਬਖਸ਼ਦੇ ਹਨ ਡੰਡੀ। ਮੇਰਾ ਸ਼ਹਿਰ ਰੂਪਨਗਰ ਲੜੀ ਤਹਿਤ ਸਰਕਾਰੀ ਕਾਲਜ ਰੂਪਨਗਰ ਦਾ ਤੇਲ ਚਿੱਤਰ ਬਣਾਉਣਾ ਵੀ ਉਹਨਾਂ ਲੋਕਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨਾ ਹੀ ਹੈ, ਜਿਨ੍ਹਾਂ ਨੇ ਇਸ ਵਿੱਦਿਅਕ ਅਦਾਰੇ ਦੀ ਸਥਾਪਨਾ ਕਰਨ ਵਿੱਚ ਯੋਗਦਾਨ ਪਾਇਆ ਡੰਡੀ। ਇਸ ਕਾਲਜ ਦੀ ਸਥਾਪਨਾ 6 ਜੂਨ 1945 ਨੂੰ ਸਰਕਾਰੀ ਹਾਈ ਸਕੂਲ ਦੀ ਇਮਾਰਤ ਵਿੱਚ ਹੋਈ ਡੰਡੀ। ਭਾਰਤ ਦੇ ਪਹਿਲੇ ਰੱਖਿਆ ਮੰਤਰੀ ਸਵਰਗਵਾਸੀ ਸਰਦਾਰ ਬਲਦੇਵ ਸਿੰਘ ਦਾ ਇਸ ਕਾਲਜ ਦੀ ਸਥਾਪਨਾ ਵਿੱਚ ਅਹਿਮ ਯੋਗਦਾਨ ਸੀ ਡੰਡੀ। ਇਸ ਚਿੱਤਰ ਵਿੱਚ ਦਿਖਾਈ ਦੇ ਰਹੀ ਸੁੰਦਰ ਇਮਾਰਤ ਦਾ ਨਿਰਮਾਣ ਕਾਰਜ। ਰੈਡੀ। ਅੰਦਰ ਵੜਦਿਆਂ ਖੱਬੇ ਹੱਥ ਲੱਗੇ ਨੀਂਹ ਪੱਥਰ ਅਨੁਸਾਰ 1949 ਹੈ ਡੰਡੀ। ਸਾਹਮਣੇ ਉੱਪਰ ਲਿਖੇ ਅਨੁਸਾਰ ਇਹ ਇਮਾਰਤ 1951 ਵਿੱਚ ਪੂਰੀ ਹੋ ਗਈ ਸੀ ਡੰਡੀ। ਇਸ ਸੰਸਥਾ ਦੇ ਸੰਸਥਾਪਕ ਪ੍ਰਿੰਸੀਪਲ ਬਾਵਾ ਬਲਵੰਤ ਸਿੰਘ ਸਨ। ਮੌਜੂਦਾ ਸਮੇਂ ਇਸ ਦੇ ਪ੍ਰਿੰਸੀਪਲ ਜਤਿੰਦਰ ਸਿੰਘ ਗਿੱਲ ਹਨ, ਜਿਨ੍ਹਾਂ ਦਾ ਇਸ ਦੇ ਰੰਗ ਰੂਪ ਨੂੰ ਨਿਖਾਰਨ ਵਿੱਚ ਵੱਡਾ ਯੋਗਦਾਨ ਹੈ। ਇਸ ਸੰਸਥਾ ਨੂੰ ਕੈਨਵਸ ਉੱਤੇ ਚਿੱਤਰਨ ਦਾ ਕਾਰਨ ਇਸ ਦੀ ਮੌਜੂਦਾ ਪ੍ਰਭਾਵਸ਼ਾਲੀ ਦਿੱਖ ਹੈ। ਨੀਲੇ ਅਸਮਾਨ ਦੇ ਸੁਰਮਈ ਰੰਗ ਦੇ ਥੱਲੇ ਸੂਰਜ ਦੀ ਰੌਸ਼ਨੀ ਵਿੱਚ ਅੱਖਾਂ ਨੂੰ ਚੁੰਧਿਆ ਦੇਣ ਵਾਲੇ ਰੰਗ ਵਿੱਚ ਰੰਗੀ ਇਮਾਰਤ, ਜੋ ਕਿਸੇ ਸੱਜ ਵਿਆਹੀ ਦੁਲਹਨ ਦੇ ਰੰਗਲੇ ਚੂੜੇ ਤੋਂ ਘੱਟ ਦਿਖਾਈ ਨਹੀਂ ਦਿੰਦੀ। ਰੌਚਕ ਤੱਥ ਇਹ ਕਿ ਹੁਣ ਤੱਕ ਇਸ ਲੜੀ ਤਹਿਤ ਮੈਂ ਜਿੰਨੀਆਂ ਵੀ ਪੇਂਟਿੰਗ ਬਣਾਈਆਂ ਹਨ, ਉਹਨਾਂ ਸਭ ਤੋਂ ਵੱਧ ਸਮਾਂ ਇਸ ਉੱਤੇ ਲਾਉਣਾ ਪਿਆ। ਕਾਰਨ ਇਸ ਦੇ ਵਿਸ਼ਾਲ ਫਰੰਟ ਨੂੰ ਹੂਬਹੂ ਦਿਖਾਉਣ ਦੀ ਚਾਹਤ। ਇਸ ਤੋਂ ਵੱਡੀ ਦਿੱਕਤ ਤਾਂ ਇਹ ਸੀ ਕਿ ਇਸ ਦੀ ਸਾਹਮਣੇ ਤੋਂ ਕੈਮਰੇ ਨਾਲ ਖਿੱਚੀ ਤਸਵੀਰ ਵਿੱਚ ਵੀ ਕੁਝ ਹਿੱਸਾ ਹੀ ਦਿਖਾਈ ਦਿੰਦਾ ਹੈ। ਸਾਹਮਣੇ ਖੜ੍ਹੇ ਵਿਸ਼ਾਲ ਦਰੱਖਤ ਵੱਡੀ ਰੁਕਾਵਟ ਹਨ। ਵਿਸ਼ਾਲ ਫਰੰਟ ਹੋਣ ਕਰਕੇ ਜਦੋਂ ਇੱਕ ਥਾਂ ਸਾਹਮਣੇ ਬੈਠ ਕੇ ਵੀ ਇਹ ਮਸਲਾ ਹੱਲ ਨਾ ਹੋਇਆ ਤਾਂ ਮੈਨੂੰ ਅਲੱਗ-ਅਲੱਗ ਹਿੱਸਿਆਂ ਦੇ ਸਾਹਮਣੇ ਬੈਠ ਕੇ ਇਸ ਨੂੰ ਨੰਗੀ ਅੱਖ ਨਾਲ ਨੇਪਰੇ ਚਾੜ੍ਹਨਾ ਪਿਆ। ਇਸ ਸਾਰੀ ਮਿਹਨਤ ਪਿੱਛੇ ਵੱਡਾ ਕਾਰਨ ਇਸ ਦੇ ਚੌਗਿਰਦੇ ਵਿੱਚ ਬਿਤਾਏ ਜ਼ਿੰਦਗੀ ਦੇ।